ਦੋਸਤੋ, ਕੀ ਹਾਲ ਚਾਲ ਆ? ਠੀਕ ਹੋ? ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਇੱਕ ਮਤਲਬ ਵੀ ਪਿੰਡ ਦੇ ਵਿੱਚ ਲਾ ਲਓ ਜਾਂ ਕਿਸੇ ਕੰਮ ਕਰਦੀ ਜਗ੍ਹਾ ਲਾ ਲਓ ਵੀ ਉੱਥੇ ਦੋ ਬੰਦੇ ਕੰਮ ਕਰਦੇ ਹੁੰਦੇ ਆ, ਮਤਲਬ ਉਹਨਾਂ ਦੀ ਫੀਲਡ ਵੀ ਇੱਕੋ ਜਿਹੀ ਹੁੰਦੀ ਆ। ਤਾਂ ਮਤਲਬ ਵੀ ਉਹ ਜਿਹੜਾ ਇੱਕ ਇਨਸਾਨ ਹੁੰਦਾ ਗਾ, ਉਹ ਸੱਚਾ ਜਿਹਾ ਹੁੰਦਾ ਗਾ, ਮਤਲਬ ਵੀ ਉਹਨੂੰ ਕੋਈ ਬਾਹਲਾ ਦੁਨੀਆਂਦਾਰੀ ਬਾਰੇ ਗਿਆਨ ਨਹੀਂ ਹੁੰਦਾ ਹੈ ਨਾ, ਸਿੱਧੀ ਜਿਹੀ ਗੱਲ ਕਰਦਾ। ਅਤੇ ਜਿਹੜਾ ਦੂਸਰਾ ਬੰਦਾ ਆਉਂਦਾ ਗਾ, ਮਤਲਬ ਉਹ ਨਸ਼ੇ ਵਗੈਰਾ ਵੀ ਵੇਚਦਾ ਗਾ ਅਤੇ ਕਈ ਗੱਲਾਂ ਬਾਤਾਂ ਕਰਦਾ ਗਾ। ਅਤੇ ਉਹਨੇ ਸੋਚਿਆ ਵੀ ਆਪਾਂ ਗਲਤ ਕੰਮ ਕਰਦੇ ਹਾਂ, ਫੜੇ ਜਾਵਾਂਗੇ, ਤਾਂ ਆਪਾਂ ਕੀ ਕਰੀਏ, ਬੰਦੇ ਦੀ ਇਮੇਜ ਡਾਊਨ ਕਰ ਦਈਏ। ਉਹਨੂੰ ਦੇਖਣ ਨੂੰ ਬੰਦਾ ਲੱਗਦਾ ਸੀਗਾ ਵੀ ਖਣੀ ਇਹ ਵੇਚਦਾ ਹੋਊਗਾ, ਇਹ ਕਰਦਾ ਹੋਊਗਾ ਨਾ, ਪਰ ਉਹ ਅਸਲ ਦੇ ਵਿੱਚ ਕੁਝ ਨਹੀਂ ਸੀਗਾ। ਚਲੋ ਦੋਸਤੋ, ਉਹਦੇ ਉੱਤੇ ਮਤਲਬ ਵੀ ਪਹਿਰੇ ਲੱਗਣੇ ਸ਼ੁਰੂ ਹੋ ਗਏ, ਕਿਵੇਂ ਨਾ ਕਿਵੇਂ ਮਤਲਬ ਵੀ ਉਹਨੂੰ ਗੈਸ ਕਰਨ ਲੱਗ ਗਏ ਵੀ ਇਹ ਕਰਦਾ ਕਿ ਨਹੀਂ ਕਰਦਾ ਗਾ। ਆਖਰਕਾਰ ਇੱਕ ਦਿਨ ਉਹੀ ਆਉਂਦਾ ਹੈਗਾ ਜਿਸ ਦਿਨ ਮਤਲਬ ਵੀ ਉਹ ਬੰਦਾ ਜਿਹੜਾ ਸੀਗਾ ਆਪਣੇ ਆਪ ਨੂੰ ਸੱਚਾ ਕਹਿੰਦਾ ਸੀ, ਉਹ ਫੜਿਆ ਜਾਂਦਾ ਹੈਗਾ, ਜਿਹੜਾ ਦੂਸਰੇ 'ਤੇ ਕਹਿੰਦਾ ਸੀ ਵੀ ਐਂ ਕਰਦਾ, ਐਂ ਕਰਦਾ। ਦੋਸਤੋ, ਜ਼ਿੰਦਗੀ ਦੇ ਵਿੱਚ ਚਲਾਕੀਆਂ, ਕਮੀਆਂ, ਠੀਕ ਆ, ਆਪਣੇ 'ਚ ਕੱਢੋ ਅਗਰ ਸਾਡੇ 'ਚ ਹੈਗੀਆਂ ਗੀਆਂ। ਅਗਰ ਅਸੀਂ ਦੂਸਰਿਆਂ 'ਚ ਕੱਢਾਂਗੇ ਤਾਂ ਉਹ ਰੱਬ ਆ ਜਿਹੜਾ ਭਗਵਾਨ ਆ, ਉਹ ਆਪਣੇ ਆਪ ਹੀ ਉਹਦੇ ਫੈਸਲੇ ਕਰਦਾ ਗਾ। ਤਾਂ ਚੰਗੇ ਕਰਮ ਕਰੋ, ਕਿਸੇ ਨੂੰ ਕਿਸੇ ਮੂਹਰੇ ਬੁਰਾ ਨਾ ਬਣਾਓ, ਠੀਕ ਆ, ਆਪਣੀ ਗਲਤੀ ਆ ਤਾਂ ਉਹਨੂੰ ਸੁਧਾਰੋ। ਚੰਗਾ ਲੱਗਿਆ ਜ਼ਰੂਰ ਸ਼ੇਅਰ ਕਰਿਓ ਜੀ।